ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ 34 ਸਾਲ ਲੜਾਈ ਲੜੀ ਹੈ। ਸਭ ਤੋਂ ਪਹਿਲੇ ਸਾਨੂੰ ਸਫਲਤਾ ਮਿਲੀ ਹੈ।
34 ਸਾਲਾਂ ਬਾਅਦ ਸੱਜਣ ਕੁਮਾਰ ਨੂੰ ਜੇਲ੍ਹ ਭੇਜਣ ਲਈ ਬੇਸ਼ੱਕ ਇਸ ਦਾ ਕ੍ਰੈਡਿਟ ਬੀਬੀ ਜਗਦੀਸ਼ ਕੌਰ ਅਤੇ ਐਚਐਸ ਫੂਲਕਾ ਨੂੰ ਦਿੱਤਾ ਜਾ ਰਿਹਾ ਹੈ, ਪਰ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਹੈ ਕਿ 34 ਸਾਲ ਦੀ ਮੁਸ਼ੱਕਤ ਤੋਂ ਬਾਅਦ ਉਹ ਸੱਜਣ ਕੁਮਾਰ ਨੂੰ ਜੇਲ੍ਹ ਭੇਜਣ ਲਈ ਸਫਲ ਹੋਏ ਨੇ। ਸੁਖਬੀਰ ਬਾਦਲ ਵੱਲੋਂ ਇੱਥੇ ਨਰਿੰਦਰ ਮੋਦੀ, ਬੀਬੀ ਜਗਦੀਸ਼ ਕੌਰ ਅਤੇ ਬਾਕੀ ਵਿਕਟਮ ਦੀ ਸ਼ਲਾਘਾ ਜ਼ਰੂਰ ਕੀਤੀ ਗਈ, ਪਰ ਇਹਨਾਂ ਦੇ ਕੇਸ ਲੜਨ ਵਾਲੇ ਐਚਐਸ ਫੂਲਕਾ ਦਾ ਨਾਮ ਸੁਖਬੀਰ ਬਾਦਲ ਦੀ ਲਿਸਟ ਵਿੱਚੋਂ ਗਾਇਬ ਸੀ।
ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਤਿੰਨੀ ਵਿਕਟਮ ਸੀ, ਜਿਨ੍ਹਾਂ ਦੀ ਅਗਵਾਈ ਕਰਕੇ ਸੱਜਣ ਕੁਮਾਰ ਨਾਲ ਜੇਲ੍ਹ 'ਚ ਗਏ ਹੈ, ਪ੍ਰਧਾਨ ਮੰਤਰੀ ਨੇ ਉਹਨਾਂ ਦੀ ਜਿਹੜੀ ਹਿੰਮਤ ਦੀ ਦਾਦ ਦਿੱਤੀ ਕਿ ਬੀਬੀ ਜਗਦੀਸ਼ ਕੌਰ, ਬੀਬੀ ਨਿਰਪ੍ਰੀਤ ਕੌਰ ਤੇ ਜਿਹੜਾ ਦੂਜਾ ਸੀ ਜਗਸ਼ੇਰ ਸਿੰਘ ਜੀ, ਕਿ ਉਹਨਾਂ ਨੇ 34 ਸਾਲ ਲੜਾਈ ਲੜੀ। ਪ੍ਰਧਾਨ ਮੰਤਰੀ ਜੀ ਨੇ ਉਹਨਾਂ ਦੀ ਸ਼ਲਾਘਾ ਕੀਤੀ ਕਿ ਤੁਸੀਂ ਇੱਕ ਦੇਸ਼ ਦਾ ਨਾਮ ਉੱਚਾ ਰੱਖਿਆ, ਕੌਮ ਦਾ ਨਾਮ ਉੱਚਾ ਕੀਤਾ, ਕਿਉਂਕਿ ਕਾਂਗਰਸ ਗਾਂਧੀ ਪਰਿਵਾਰ ਨੇ ਪੂਰੀ ਕੋਸ਼ਿਸ਼ ਕੀਤੀ ਸੱਜਣ ਕੁਮਾਰ ਤੇ ਸਾਨੂੰ ਬਚਾਉਣ ਦੀ, ਪਰ ਆ ਤਾਂ ਇਹਨਾਂ ਦੀ ਹਿੰਮਤ ਹੈ ਜਿਹਦੇ ਕਰਕੇ ਅੱਜ ਉਹ ਸਲਾਖਾਂ ਦੇ ਪਿੱਛੇ। ਸ਼੍ਰੋਮਣੀ ਅਕਾਲੀ ਦਲ ਨੇ ਪਿਛਲੇ 34 ਸਾਲ ਲੜਾਈ ਲੜੀ ਹੈ, ਭਾਵੇਂ ਪਾਰਲੀਮੈਂਟ ਵਿੱਚ ਹੋਏ, ਭਾਵੇਂ ਸੜਕਾਂ 'ਚ ਹੋਏ, ਭਾਵੇਂ ਕੋਰਟਸ 'ਚ ਹੋਏ, ਭਾਵੇਂ ਧਰਨੇ ਦੇ ਕੇ ਹੋਏ। ਸਭ ਤੋਂ ਪਹਿਲੇ ਸਾਨੂੰ ਸਫਲਤਾ ਮਿਲੀ ਹੈ ਤੇ ਮੈਨੂੰ ਆਸ ਹੈ ਕਿ ਜਲਦੀ ਅਗਲੇ 6-7 ਮਹੀਨੇ 'ਚ ਸਾਰੇ ਵੱਡੇ ਮਗਰਮੱਛ ਕਾਂਗਰਸ ਦੇ ਲੀਡਰ ਉਹ ਸਾਰੇ ਹੀ ਅੰਦਰ ਹੋਣਗੇ। ਤੇ ਅੱਜ ਅਸੀਂ ਪ੍ਰਧਾਨ ਮੰਤਰੀ ਨੂੰ ਵੀ ਬੇਨਤੀ ਕਰਨਾ ਹੈ ਕੇ ਆਏ ਤੇ ਜਿਹੜੇ ਬੀਬੀ ਵਿਕਟਿਮਸ ਉਹਨਾਂ ਨੇ ਬੇਨਤੀ ਵੀ ਕੀਤੀ ਹੈ ਕਿ ਗਾਂਧੀ ਪਰਿਵਾਰ ਦੇ ਨਾਂ ਤੇ ਕੋਈ ਸਕੂਲ ਹੋਏ, ਹਸਪਤਾਲ ਹੋਏ, ਏਅਰਪੋਰਟ ਹੋਏ, ਸੜਕ ਹੋਏ, ਸਾਰੇ ਨਾਂ ਕੱਢ ਦੇਣਾ ਚਾਹੀਦਾ ਹੈ, ਕਿਉਂਕਿ ਉਹ ਸਿੱਖ ਕੌਮ ਦੇ ਦੋਸ਼ੀ ਹੈ, ਉਹਨਾਂ ਨੇ ਸਿੱਖ ਕੌਮ ਦਾ ਕਤਲ ਕੀਤਾ।